ਸਰ, ਮ- ਮੇਰਾ ਸ਼ਡਿਊਲ ਰਾਤ ਦਾ ਹੁੰਦਾ ਸੀ, ਮੈਂ ਰਾਤ ਨੂੰ ਜ਼ਿਆਦਾ ਪੜ੍ਹਾਈ ਕਰਦੀ ਸੀ ਤੇ ਸਰ ਅ, ਰਾਤ ਨੂੰ ਜਿਵੇਂ ਮੰਮਾ ਵਰਗੇ ਦਸ ਵਜੇ ਸੌਂ ਜਾਂਦੇ ਸੀ, ਤਾਂ ਦਸ ਵਜੇ ਤੋਂ ਮੈਂ ਤਿੰਨ ਚਾਰ ਵਜੇ ਤੱਕ ਪੜ੍ਹਨਾ ਹੁੰਦਾ ਸੀ, ਤਾਂ ਮੈਂ ਸਵੇਰ ਸਵੇਰ ਜਲਦੀ ਸੌਂ ਜਾਂਦੀ ਸੀ ਤੇ ਰਾਤ ਤੱਕ ਪੜ੍ਹਦੇ ਹੁੰਦੇ ਸੀ ਸਰ। ਤੇ ਜੋ ਮੇਰੀ ਸਿਸਟਰ ਹੈ, ਉਹ ਵੀ ਮੈਨੂੰ ਦੇਖ ਕੇ ਸਿੱਖ ਰਹੀ ਹੈ ਤੇ ਹੁਣ ਉਹ ਵੀ ਅ, ਆਪਣੀ ਪੂਰੀ ਤਿਆਰੀ ਕਰ ਰਹੀ ਹੈ ਤੇ ਇਸ ਦੇ ਨਾਲ ਹੀ ਮੇਰੀ U P S C ਦੀ ਪੜ੍ਹਾਈ ਵੀ ਨਾਲ ਨਾਲ ਚੱਲ ਰਹੀ ਹੈ।
ਅੱਛਾ, ਜਦੋਂ ਸੀਐਮ ਸਾਹਿਬ ਨੂੰ ਮਿਲ ਕੇ ਆਏ ਹੋ, ਕਿੰਨੀ ਉਦੋਂ ਖੁਸ਼ੀ ਹੋਈ? ਕਿਉਂਕਿ ਅ, ਤੁਹਾਡਾ ਅ, ਉਹਨਾਂ ਨੇ welcome ਕੀਤਾ, ਸਨਮਾਨਿਤ ਵੀ ਕੀਤਾ ਹੈ। ਕੀ ਗੱਲਾਂ ਬਾਤਾਂ ਹੋਈਆਂ ਸੀਐਮ ਸਾਹਿਬ ਦੇ ਨਾਲ?
ਸਰ, ਸੀਐਮ ਸਾਹਿਬ ਨੇ ਪਹਿਲਾਂ ਤਾਂ ਅ, ਅਸੀਂ ਉਹਨਾਂ ਦਾ ਧੰਨਵਾਦ ਕੀਤਾ ਤੇ ਉਸ ਤੋਂ ਬਾਅਦ ਉਹਨਾਂ ਨੇ ਸਾਡੇ ਸਕੂਲ ਬਾਰੇ ਪੁੱਛਿਆ ਤੇ ਫਿਰ ਉਹਨਾਂ ਨੇ ਪੁੱਛਿਆ ਕਿ ਅ, ਤੁਸੀਂ ਆਪਣੀ ਜ਼ਿੰਦਗੀ ਵਿੱਚ ਕੀ ਕਰਨਾ ਚਾਹੁੰਦੇ ਹੋ, ਤਾਂ ਉਹਨਾਂ ਨੇ ਸਾਨੂੰ ਸਾਡੇ ਮਾਰਕਸ ਪੁੱਛੇ ਕਿ ਤੁਸੀਂ ਕਿੱਥੋਂ ਟੌਪ ਕੀਤਾ ਹੈ ਤੇ ਬਹੁਤ ਹੱਲਾਸ਼ੇਰੀ ਦਿੱਤੀ ਕਿ ਬੱਚੇ ਜੇ ਹੁਣ ਪੜ੍ਹਨਗੇ ਤਾਂ ਹੀ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਸਕਦੇ ਨੇ, ਕਿਉਂਕਿ ਆਉਣ ਵਾਲਾ ਸਮਾਂ ਪੜ੍ਹੇ ਲਿਖਿਆਂ ਦਾ ਹੈ, ਨਾ ਕਿ ਪ੍ਰਾਪਰਟੀ ਵਾਲੇ ਲੋਕਾਂ ਦਾ। ਤਾਂ ਸਰ, ਸਾਨੂੰ ਸੀਐਮ ਸਾਹਿਬ ਨੇ ਬਹੁਤ ਅ, ਪਿਆਰ ਨਾਲ ਬਹੁਤ ਸਨਮਾਨਿਤ ਕੀਤਾ ਤੇ ਸਰ, ਮੈਂ ਉਹਨਾਂ ਦਾ ਧੰਨਵਾਦ।